Tiwana Radio ਦੇ ਸਤਿਕਾਰਤ ਸਰੋਤੇ, ਇੱਕ ਰਿਪੋਰਟ ਤੁਹਾਡੇ ਸਾਹਮਣੇ ਮੈਂ ਪੇਸ਼ ਕਰਨ ਲੱਗਾ। ਇਹ ਰਿਪੋਰਟ ਹੈ ਉਸ ਬਚਪਨ ਦੀ ਜਿਹੜਾ ਸਕਰੀਨ ਦੇ ਨਾਲ ਜੁੜਿਆ ਹੋਇਆ। ਆਸਟ੍ਰੇਲੀਆ ਦੀ ਇੱਕ ਯੂਨੀਵਰਸਿਟੀ ਨੇ 200 ਪਰਿਵਾਰਾਂ ਦੇ ਬੱਚਿਆਂ ਤੇ ਅਧਿਐਨ ਕੀਤਾ। ਡਿਜੀਟਲ ਸਕਰੀਨ ਦੇ ਜ਼ਿਆਦਾ ਸੰਪਰਕ ਦੇ ਵਿੱਚ ਆਉਣ ਕਰਕੇ ਇਹ ਬੱਚੇ ਘੱਟ ਸ਼ਬਦ ਸਿੱਖਦੇ ਨੇ ਤੇ ਉਹਨਾਂ ਨੂੰ ਸਵਰ ਉਚਾਰਨ ਵੀ ਬਹੁਤ ਘੱਟ ਆਉਂਦਾ ਹੈ। 3 ਸਾਲ ਦੇ ਬੱਚਿਆਂ ਤੇ ਸਭ ਤੋਂ ਬੁਰਾ ਅਸਰ ਪੈਂਦਾ ਜੇ ਅਸੀਂ ਉਹਨਾਂ ਨੂੰ ਜ਼ਿਆਦਾ ਸਮਾਂ ਮੋਬਾਈਲ ਦੇ ਹੀ ਰੱਖਦੇ ਹਾਂ, ਕਿਉਂਕਿ ਬੱਚੇ ਬੋਲਦੇ ਨਹੀਂ, ਬੱਚੇ ਕੁਝ ਸੁਣਦੇ ਨਹੀਂ। ਇਸ ਕਰਕੇ ਨਾ ਤਾਂ ਉਹਨਾਂ ਨੂੰ ਪੂਰੇ ਤਰੀਕੇ ਨਾਲ ਬੋਲਣਾ ਆਉਂਦਾ ਤੇ ਨਾ ਉਹਨਾਂ ਨੂੰ ਕੁਝ ਸਿੱਖਣਾ ਆਉਂਦਾ, ਨਾ ਉਹ ਸ਼ਬਦ ਸਿੱਖਦੇ ਨੇ, ਨਾ ਸੁਰ ਸਿੱਖਦੇ ਨੇ। ਇਸ ਸੰਬੰਧੀ ਟੈਕਨੋਫੋਰੈਂਸ ਯਾਨੀ ਕਿ ਮੋਬਾਈਲ ਫੋਨ ਜਾਂ ਟੈਬਲੇਟ ਵਰਗੇ ਉਪਕਰਨਾਂ ਤੇ ਧਿਆਨ ਦੇਣ ਦੇ ਕਾਰਨ ਪਰਿਵਾਰ ਦੇ ਲੋਕਾਂ ਦੇ ਵਿੱਚ ਜਿਹੜੀ ਗੱਲਬਾਤ ਘੱਟ ਹੁੰਦੀ ਹੈ, ਕਿਉਂਕਿ ਹਰ ਬੰਦਾ ਆਪਣਾ ਮੋਬਾਈਲ, ਟੀਵੀ ਸਕਰੀਨ ਲਾ ਕੇ ਬਹਿ ਜਾਂਦਾ ਤੇ ਉਹ ਇੱਕ ਦੂਸਰੇ ਨਾਲ ਸੰਵਾਦ ਨਹੀਂ ਰਚਾਉਂਦਾ। ਬੱਚੇ ਜਦੋਂ ਵੱਡਿਆਂ ਨਾਲ ਸੰਵਾਦ ਨਹੀਂ ਰਚਾਉਂਦੇ ਤਾਂ ਉਹਨਾਂ ਦੀਆਂ ਜੀਭਾਂ ਹੀ ਨਹੀਂ ਮੁੜਦੀਆਂ ਕਿ ਬੋਲਣਾ ਕਿੱਦਾਂ ਹੈ, ਕਹਿਣਾ ਕਿੱਦਾਂ ਆ, ਕੁਛ ਮੰਗਣਾ ਕਿੱਦਾਂ ਆ। ਇਸ ਦੌਰਾਨ ਗੱਲਬਾਤ ਜਿਹੜੀ ਆਪਸੀ ਘੱਟ ਹੁੰਦੀ ਹੈ, ਸੰਵਾਦ ਘੱਟ ਰਿਹਾ। ਇਸ ਸੰਵਾਦ ਦੇ ਘਟਣ ਦੇ ਨਾਲ ਸੁਰ ਖਤਮ ਹੋ ਰਹੇ ਨੇ। ਇਹਦਾ ਜ਼ਿਆਦਾ ਅਸਰ ਬੱਚਿਆਂ ਤੇ ਪੈ ਰਿਹਾ, ਬੱਚਿਆਂ ਦੀ ਇੱਕ ਵੱਡੀ ਸਮੱਸਿਆ ਬਣਦਾ ਜਾ ਰਿਹਾ। ਸੋ ਡਿਜੀਟਲ ਸਕਰੀਨ ਦੇ ਸੰਪਰਕ ਦੇ ਵਿੱਚ ਆਉਣ ਵਾਲੇ ਇਕੱਲੇ ਜਾਂ ਪਰਿਵਾਰ ਦੇ ਨਾਲ ਜ਼ਿਆਦਾ ਸਮਾਂ ਬਿਤਾ ਰਹੇ ਬੱਚੇ ਘੱਟ ਬੋਲਦੇ ਨੇ, ਘੱਟ ਸੁਣਦੇ ਨੇ ਤੇ ਘੱਟ ਗੱਲਬਾਤ ਕਰਦੇ ਨੇ। ਤੇ ਜਾਮਾ ਦੇ ਵਿੱਚ ਪ੍ਰਕਾਸ਼ਿਤ ਇੱਕ ਖੋਜ ਦੇ ਮੁਤਾਬਕ ਲਗਭਗ ਸਾਰੀ ਉਮਰ ਦੇ ਬੱਚੇ ਸਕਰੀਨ ਦਾ ਜਿਹੜਾ ਜ਼ਿਆਦਾ ਸੰਪਰਕ ਦੇ ਵਿੱਚ ਰਹਿੰਦੇ ਨੇ, ਜਿਸ ਕਰਕੇ ਉਹਨਾਂ ਦਾ ਸੰਚਾਰ ਜਿਹੜਾ ਉਹ ਪ੍ਰਤੀਬੰਧਿਤ ਹੋ ਜਾਂਦਾ ਹੈ। ਸੋ ਇਸ ਅਧਿਐਨ ਤੋਂ ਪਤਾ ਚੱਲਦਾ ਕਿ 18 ਮਹੀਨੇ ਦੇ ਬੱਚਿਆਂ ਦੇ ਨਾਲ ਡਿਜੀਟਲ ਉਪਕਰਨਾਂ ਦਾ ਜ਼ਿਆਦਾ ਸਮਾਂ ਬਿਤਾਉਣ ਦੇਣਾ ਬੱਚਿਆਂ ਦੁਆਰਾ 1.3 ਘੱਟ ਸੁਰ ਸਿੱਖਣ ਨਾਲ ਜੁੜਿਆ ਹੋਇਆ। ਜਦੋਂ ਕਿ ਬੱਚੇ 2 ਸਾਲ ਦੇ ਹੋ ਗਏ ਤਾਂ ਇਹਨਾਂ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ 0.4 ਅੰਕ ਘੱਟ ਦਿਸੀ। ਸਭ ਤੋਂ ਜ਼ਿਆਦਾ ਨੈਗੇਟਿਵ ਜਾਂ ਨਕਾਰਾਤਮਕ ਅਸਰ 3 ਸਾਲ ਦੇ ਬੱਚਿਆਂ ਦੇ ਵਿੱਚ ਵੇਖਿਆ ਗਿਆ, ਜਦੋਂ ਉਹਨਾਂ ਨੂੰ ਰੋਜ਼ਾਨਾ ਔਸਤਨ 2 ਘੰਟੇ 52 ਮਿੰਟ ਸਕਰੀਨ ਦੇ ਸੰਪਰਕ ਦੇ ਵਿੱਚ ਉਹਨਾਂ ਨੇ ਬਿਤਾਏ ਤਾਂ ਇਸ ਦੌਰਾਨ ਉਹ 6.6% ਘੱਟ ਸ਼ਬਦ ਸਿੱਖੇ, 4.9% ਘੱਟ ਉਹਨਾਂ ਨੇ ਸੁਰ ਸਿੱਖੇ ਕਿ ਕਿਸੇ ਚੀਜ਼ ਦਾ ਉਚਾਰਨ ਤਲਫ਼ਜ਼ ਕਿਵੇਂ ਕਰਨਾ। ਤੇ ਇਸੇ ਦੌਰਾਨ 1.1% ਘੱਟ ਉਹਨਾਂ ਨੇ ਜਿਹੜੀ ਗੱਲ ਸੁਣੀ।
ਇੰਨਾ ਅਸਰ ਪੈਂਦਾ 3 ਸਾਲ ਦੇ ਬੱਚੇ ਤੇ। ਜਦੋਂ ਤੁਸੀਂ 18 ਮਹੀਨਿਆਂ ਤੋਂ ਸੋਝੀ ਸੰਭਲਣ ਲੱਗਦਾ, ਫਿਰ 2 ਸਾਲ ਦਾ ਤੇ ਫਿਰ 3 ਸਾਲ ਤੱਕ ਆ ਕੇ ਉਸ ਤੇ ਇੰਨਾ ਨੈਗੇਟਿਵ ਅਸਰ ਪੈਂਦਾ ਹੈ। ਜਿਹੜੇ ਬੱਚੇ ਰੋਜ਼ਾਨਾ ਔਸਤਨ 2 ਘੰਟੇ 52 ਮਿੰਟ ਸਕਰੀਨ ਦੇ ਆਦੀ ਨੇ, ਮੋਬਾਈਲ ਦੇ ਜਾਂ ਟੀਵੀ ਦੇ ਜਾਂ ਟੈਬਲੇਟ ਦੇ, ਉਸ ਸੰਬੰਧ ਦੇ ਵਿੱਚ ਉਹ 6.6% ਘੱਟ ਸ਼ਬਦ ਸਿੱਖਦੇ ਨੇ, 4.9% ਘੱਟ ਸੁਰ ਸਿੱਖਦੇ ਨੇ, ਸਵਰ ਕਹਿੰਦੇ ਆ ਜਿਹਨੂੰ ਆਪਾਂ ਉਚਾਰਨ, 1.1% ਅੰਕ ਘੱਟ ਉਹ ਗੱਲਬਾਤ ਸਿੱਖਦੇ ਨੇ, ਬੋਲਣਾ ਤੇ ਸੁਣਨਾ। ਤੇ ਇਸ ਅਧਿਐਨ ਦੇ ਵਿੱਚ ਯੂਨੀਵਰਸਿਟੀ ਆਫ ਵੈਸਟਰਨ ਆਸਟ੍ਰੇਲੀਆ the ਟੈਲੀਥੌਨ kids institute ਨੇ 220 ਪਰਿਵਾਰਾਂ ਦੇ ਵਿੱਚ ਜੰਮੇ ਬੱਚਿਆਂ ਤੇ ਜਿਹੜਾ 3 ਸਾਲ ਦਾ ਡਾਟਾ ਇਕੱਠਾ ਕੀਤਾ। ਇਹਨਾਂ ਖੋਜੀਆਂ ਨੇ ਲੱਭਿਆ ਕਿ ਭਾਸ਼ਾ ਦੇ 3 ਮਾਪ ਨੇ ਜਿਹੜੇ, ਉਹਨਾਂ ਦੁਆਰਾ ਵੱਡਿਆਂ ਦੁਆਰਾ ਬੋਲੇ ਜਾਣ ਵਾਲੇ ਸ਼ਬਦ, ਬੱਚਿਆਂ ਦੇ ਜਿਹੜੇ ਸਵਰ ਤੇ ਉਹਨਾਂ ਦਾ ਗੱਲਬਾਤ ਕਰਨ ਦੀ ਕੋਸ਼ਿਸ਼ ਤੇ ਜ਼ਿਆਦਾ ਧਿਆਨ ਕੇਂਦਰਿਤ ਕੀਤਾ ਗਿਆ, ਜਿਸ ਦੇ ਨਤੀਜੇ ਪ੍ਰਮਾਣ ਉਮਰ, ਲਿੰਗ ਅਤੇ ਹੋਰ ਕਾਰਨਾਂ ਦੇ ਕਰਕੇ ਮਾਂ ਦੀ ਸਿੱਖਿਆ ਦਾ ਸਤਰ, ਘਰ ਦੇ ਵਿੱਚ ਬੱਚਿਆਂ ਦੀ ਸੰਖਿਆ ਦਾ ਆਧਾਰ ਤੇ ਸਮਾਜ ਸੰਯੋਜਿਤ ਇਸ ਨੂੰ ਕੀਤਾ ਗਿਆ। ਸੋ ਇਸ ਕਰਕੇ ਬਚਪਨ ਦੇ ਵਿੱਚ ਭਾਸ਼ਾ ਦਾ ਅੱਛਾ ਅਨੁਭਵ ਉੱਚ ਬੁੱਧੀ ਨਾਲ ਜੁੜਿਆ ਹੋਇਆ। ਬੱਚਿਆਂ ਦੀ ਭਾਸ਼ਾ ਨੂੰ ਸਮਰਿੱਧ ਵਾਤਾਵਰਣ ਦੇ ਵਿੱਚ ਪਾਲਣਾ ਇੱਕ ਵੱਡਾ ਸੋਮਾ ਮੰਨਿਆ ਜਾਂਦਾ। ਭਾਸ਼ਾ ਦੇ ਵਿਕਾਸ ਲਈ ਵੀ ਇਹ ਮਹੱਤਵਪੂਰਨ ਹੈ। ਬਚਪਨ ਦੇ ਵਿੱਚ ਭਾਸ਼ਾ ਦਾ ਅੱਛਾ ਤੇ ਅਧਿਕ ਅਨੁਭਵ ਉੱਚ ਬੁੱਧੀ, ਸਮਾਜਿਕ ਵਿਕਾਸ ਤੇ ਮਾਨਸਿਕ ਸਥਿਤੀ ਦੀ ਬਿਹਤਰੀ ਦੇ ਵਾਸਤੇ ਬਹੁਤ ਜ਼ਰੂਰੀ ਅੰਸ਼ ਹੈ। ਸੋ ਇਸ ਕਰਕੇ ਜਿਹੜੇ ਬੱਚੇ ਅਸੀਂ ਸਕਰੀਨ ਤੇ ਲਾ ਦਿੰਦੇ ਹਾਂ ਨਾ, ਮਾਵਾਂ ਦੀਆਂ ਪਿਓ ਦੀਆਂ ਮਜਬੂਰੀਆਂ ਨੇ, ਵੱਡੇ ਘਰਾਂ 'ਚ ਹੈ ਨਹੀਂ, ਅਸੀਂ ਉਹਨਾਂ ਦੀ ਕੇਅਰ ਟੇਕ ਵਾਸਤੇ ਜੇ ਕੋਈ ਬੰਦਾ ਵੀ ਰੱਖਦੇ ਹਾਂ, ਉਹਨੂੰ ਆਪਣਾ ਵਿਹਲੇ ਸਮੇਂ ਫੋਨ ਦੇਖਣ ਦਾ ਹੁੰਦਾ। ਇਸ ਸੰਬੰਧੀ ਇਹ ਜਿਹੜੀਆਂ ਐਕਟੀਵਿਟੀਜ਼ ਨੇ ਇਹ ਬੱਚਿਆਂ ਨੂੰ ਬੋਲਣ ਚੱਲਣ ਤੋਂ ਨਕਾਰਾ ਬਣਾ ਰਹੀਆਂ ਨੇ। ਦੂਜੇ ਬੰਨੇ ਵਾਸ਼ਿੰਗਟਨ ਤੋਂ ਰਿਪੋਰਟ ਹੈ ਕਿ ਸਕੂਲਾਂ ਦੀ ਜਿਹੜੀ ਓਵਰ ਐਕਟੀਵਿਟੀ ਹੈ, ਇਹ ਵੀ ਬੱਚਿਆਂ ਦੀ ਜਿਹੜੀ ਘੱਟ ਸਿੱਖਣ ਦੀ ਸਮਰੱਥਾ ਨੂੰ ਵਧਾ ਰਹੀ ਹੈ। ਜਿਹੜੀ ਸਕੂਲਾਂ 'ਚ ਜਿਹੜੀਆਂ ਹੋਰ ਗਤੀਵਿਧੀਆਂ ਨੇ ਉਹ ਵੀ ਬੱਚਿਆਂ ਦੀ ਸਿੱਖਣ ਦੀ ਸਮਰੱਥਾ ਨੂੰ ਘਟਾ ਰਹੀਆਂ ਨੇ। ਅੱਜ ਕੱਲ੍ਹ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਖੇਡਣ ਕੁੱਦਣ, sorry, coaching, extra classes, club ਵਰਗੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਲਈ ਦਬਾਅ ਪਾਇਆ ਜਾਂਦਾ। ਇਹਦੇ ਪਿੱਛੇ ਵਜ੍ਹਾ ਇਹ ਹੈ ਕਿ ਬੱਚਿਆਂ ਦਾ ਸੰਪੂਰਨ ਵਿਕਾਸ ਹੋਵੇ। ਲੇਕਿਨ ਹਾਲ ਹੀ ਦੇ ਵਿੱਚ ਜਾਰਜੀਆ ਵਿਸ਼ਵ ਵਿਦਿਆਲਿਆ ਦੇ ਵਿੱਚ ਅਧਿਐਨ ਜਿਹੜਾ ਹੋਇਆ ਜਾਰਜੀਆ ਯੂਨੀਵਰਸਿਟੀ ਦੇ ਵਿੱਚ, ਉਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਐਕਟੀਵਿਟੀਜ਼ ਦੇ ਕਾਰਨ, ਜਿਹੜੀਆਂ ਓਵਰ ਐਕਟੀਵਿਟੀਜ਼ ਦੇ ਕਾਰਨ ਬੱਚਿਆਂ ਦੇ ਵਿਕਾਸ ਹੋਣ ਦੀ ਬਜਾਏ ਨੁਕਸਾਨ ਹੋ ਰਿਹਾ। ਆਰਾਮ ਨਾ ਮਿਲਣ ਕਰਕੇ ਉਹਨਾਂ ਦਾ ਮਾਨਸਿਕ ਸੰਤੁਲਨ ਖਰਾਬ ਹੋ ਰਿਹਾ। ਓਵਰ ਐਕਟੀਵਿਟੀਜ਼ ਚੰਗੀਆਂ ਨੇ, ਮਾੜੀਆਂ ਨਹੀਂ, ਪਰ ਜੇ ਬੱਚਾ ਸੌਂ ਹੀ ਨਹੀਂ ਪਾਉਂਦਾ, ਉਹ ਆਰਾਮ ਹੀ ਨਹੀਂ ਕਰ ਪਾਉਂਦਾ, ਉਹਨੂੰ ਆਪਣੀਆਂ ਦੁੜਕੀਆਂ ਲਾਉਣ ਦਾ ਦੌ ਹੀ ਨਹੀਂ ਲੱਗਦਾ, ਤੇ ਉਹ ਬੱਚਾ ਸਿੱਖ ਨਹੀਂ ਪਾਏਗਾ। ਸੋ ਉਹਨਾਂ ਦੇ ਸਿੱਖਣ ਦੀ ਸਮਰੱਥਾ ਘੱਟ ਹੋ ਰਹੀ ਹੈ, ਸੌਰੀ, ਉਹ ਚੀਜ਼ਾਂ ਨੂੰ ਯਾਦ ਨਹੀਂ ਕਰ ਪਾ ਰਹੇ। ਅਜਿਹੇ ਦੇ ਵਿੱਚ ਜ਼ਰੂਰਤ ਤੋਂ ਜ਼ਿਆਦਾ ਜਿਹੜੀਆਂ ਵਾਧੂ ਗਤੀਵਿਧੀਆਂ ਉਹ ਬੱਚਿਆਂ ਦੇ ਵਿੱਚ ਜਿਹੜੀਆਂ ਉਹ ਚਿੰਤਾ ਵਧਾ ਰਹੀਆਂ ਨੇ, ਡਿਪਰੈਸ਼ਨ ਵਧਾ ਰਹੀਆਂ ਨੇ, ਉਹ ਚਿੜਚਿੜੇ ਹੋਣ ਲੱਗਦੇ ਨੇ। ਖੋਜੀਆਂ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਉਹਨਾਂ ਨੂੰ ਲੋੜੀਂਦਾ ਆਰਾਮ ਨਹੀਂ ਮਿਲਦਾ ਤਾਂ ਬੱਚਿਆਂ ਨੇ ਜੋ ਸਿੱਖਿਆ ਹੁੰਦਾ ਉਹਨੂੰ ਵੀ ਉਹ ਸਟੋਰ ਨਹੀਂ ਕਰ ਪਾਉਂਦੇ, ਆਪਣੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਉਹ ਜਮ੍ਹਾਂ ਨਹੀਂ ਕਰ ਪਾਉਂਦੇ, ਉਹ ਬਰਕਰਾਰ ਨਹੀਂ ਰੱਖ ਸਕਦੇ। ਸੋ ਇਸ ਕਰਕੇ ਉਹ ਜਦੋਂ ਰੈਸਟਲੈਸ ਹੁੰਦੇ ਨੇ ਤਾਂ ਸਭ ਕੁਝ ਭੁੱਲ ਜਾਂਦੇ ਨੇ। ਸੋ ਸਮਾਜਿਕ ਤੇ ਭਾਵਨਾਤਮਕ ਤੌਰ ਤੇ ਵੀ ਉਹ ਕਮਜ਼ੋਰ ਹੁੰਦੇ ਜਾਂਦੇ ਨੇ। ਸੋ ਇਸ ਕਰਕੇ ਕਿਸੇ ਵੀ ਚੀਜ਼ ਦਾ ਜ਼ਿਆਦਾ ਲੋਡ ਤੁਹਾਡੇ ਲਈ ਖਤਰਨਾਕ ਹੋ ਸਕਦਾ ਹੈ। ਸੋ ਇਸ ਕਰਕੇ ਆਪਣੇ ਮੁਸਤਕਬਲ ਦੇ ਬਿੱਲ ਦੇ ਵਾਸਤੇ ਇਹਨਾਂ ਚੀਜ਼ਾਂ ਦੀ ਜ਼ਰੂਰ ਗੌਰ ਫਰਮਾਓ ਕਿ ਬੱਚਿਆਂ ਨੂੰ ਇੱਧਰੋਂ ਟਿਊਸ਼ਨ ਤੋਂ ਲਿਆਂਦਾ, ਉੱਧਰ ਕਲੱਬ 'ਚ ਛੱਡ ਆਂਦਾ, ਉੱਧਰ ਸਵਿਮਿੰਗ ਪੂਲ 'ਚ ਛੱਡ ਆਂਦਾ, ਉਹਨਾਂ ਨੂੰ ਆਪਣੇ ਬਚਪਨ ਦੀ ਮੌਜ ਮਸਤੀ ਵੀ ਕਰਨ ਦਿਓ। ਜੇ ਤੁਸੀਂ ਉਹਨਾਂ 'ਤੇ ਜ਼ਿਆਦਾ ਸਟ੍ਰੈਸ ਪਾਓਗੇ ਨਾ, ਤੇ ਉਹ ਇੱਕ ਵਧੀਆ ਜ਼ਿੰਮੇਵਾਰ ਨਾਗਰਿਕ ਨਹੀਂ ਬਣ ਸਕਣਗੇ। ਉਹਨਾਂ ਦੇ ਵਿੱਚ ਡਿਪਰੈਸ਼ਨ, ਚਿੜਚਿੜਾਪਣ ਤੇ ਸੁਸਾਈਡ ਦੇ ਸਿੰਪਟਮ ਵੱਧਦੇ ਜਾਣਗੇ। ਸੋ ਇਸ ਤੋਂ ਬਹੁਤ ਸਤਰਕ ਰਹਿਣ ਦੀ ਜ਼ਰੂਰਤ ਹੈ। ਤੇ ਇਹ ਸੀ ਰਿਪੋਰਟਸ, ਇਹਨਾਂ ਨੂੰ ਆਪਾਂ ਅਲੱਗ ਪਾਉਂਦੇ ਹੁੰਦੇ ਹਾਂ ਤੇ ਤੁਸੀਂ ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਆ ਕਰੋ। ਥੋੜ੍ਹੀ ਜਿਹੀ ਗੌਰ ਵੀ ਇਸ ਚੀਜ਼ ਤੇ ਫਰਮਾਇਆ ਕਰੋ, ਕਿਉਂਕਿ ਇਹ ਬਹੁਤ ਵੱਡੀਆਂ ਸਮੱਸਿਆਵਾਂ ਨੇ, ਜਿਸ ਕਰਕੇ ਫਿਰ 9ਵੀਂ 9ਵੀਂ 10ਵੀਂ 10ਵੀਂ ਕਲਾਸ ਵਿੱਚ ਪੜ੍ਹਦੇ ਬੱਚੇ ਸਾਡੇ ਹੱਥਾਂ 'ਚੋਂ ਤਿਲਕ ਜਾਂਦੇ ਨੇ, ਸੁਸਾਈਡ ਕਰ ਜਾਂਦੇ ਨੇ। ਸੋ ਇਸ ਤੋਂ ਅਸੀਂ ਕਿਵੇਂ ਬਚਣਾ ਹੈ ਅਸੀਂ ਸੋਚਣਾ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page ਤੇ ਲਾਈਵ ਸੁਣਦੇ ਹੋ, ਆਪਣੀਆਂ ਐਪਸ ਤੇ ਜਾਂ ਵੈਬਸਾਈਟ ਤੇ, Facebook ਤੇ ਆਪਾਂ ਲਾਈਵ ਨਹੀਂ ਹੈ, ਸਿਰਫ ਤੇ ਸਿਰਫ YouTube ਤੇ ਹੀ ਲਾਈਵ ਹੁੰਦਾ। ਸੋ ਇਸ ਕਰਕੇ ਉਸ ਲਾਈਵ ਪ੍ਰੋਗਰਾਮ ਦਾ ਲਿੰਕ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। ਇਹੀ ਮੇਰਾ ਸੰਪਰਕ ਨੰਬਰ ਹੈ ਤੇ ਇਸੇ ਨੰਬਰ ਤੇ ਪ੍ਰੋਗਰਾਮ ਦੇ ਵਿੱਚ ਕਾਲ ਵੀ ਕਰ ਸਕਦੇ ਹੋ। 9876309655, 9876309655। ਤੇ ਲਓ ਆਪਣੇ ਨਾਲ ਗੱਲ 'ਚ ਵਾਧਾ ਕਰਨ ਵਾਸਤੇ ਡਾਕਟਰ ਮਲਕੀਤ ਸਿੰਘ ਜੁੜੇ ਨੇ, ਇਹਨਾਂ ਦੀਆਂ ਵੀ ਸੇਵਾਵਾਂ ਆਪਾਂ ਲਈ ਦੀਆਂ। ਡਾਕਟਰ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। Tiwana ਸਰ, ਜਿਹੜੇ ਅਸੀਂ ਲਾਡ ਨਾਲ ਛੋਟੇ ਸ਼ਬਦ ਬੋਲਦੇ ਆ ਨਾ, ਉਹ ਵੀ ਇੱਕ ਬੱਚਿਆਂ ਦੇ ਮਤਲਬ ਜਿਹਨੂੰ ਅਸੀਂ ਸਤਲਾਉਣਾ ਕਹਿ ਦਿੰਦੇ, ਉਹਦਾ ਬਹੁਤ ਵੱਡਾ ਕਾਰਨ ਬਣਦੇ ਆ।
ਹੂੰ ਹੂੰ ਹੂੰ
ਜਿਵੇਂ ਮੰਨ ਲਓ ਕਰੋ ਨੂੰ ਵੀ ਇੱਕ ਬੀਬੀਆਂ ਬੋਲਣਗੀਆਂ ਕੋ ਕੋ ਆ ਗਿਆ, ਕੋ ਆ ਗਿਆ।
ਹੂੰ
ਚੌਲਾਂ ਨੂੰ ਅਸੀਂ ਚੌਲਾਂ ਨੂੰ ਚੋ ਖਾਣੀ ਚੋ, ਕੋਲੀ ਨੂੰ ਉਹ ਕੋਲੀ ਨਹੀਂ ਕੋਲੀ, ਪੋਠੀ ਲੈਣੀ ਪੋਠੀ, ਪਰੌਂਠੀ ਨੂੰ ਪੋਠੀ ਬੋਲਣਾ।
ਹਾਂ, ਓਕੇ। ਹਾਂ,
ਇਹ ਟੋਣਾ ਸਾਹਿਬ ਤੁਹਾਡੀ ਜੀਭ ਨੂੰ ਕਦੇ ਵੀ ਪ੍ਰੋਪਰ ਜਿਹੜਾ ਨਾ ਗਰੋ ਨਹੀਂ ਹੋਣ ਦਿੰਦੇ। ਤੁਸੀਂ ਸ਼ਬਦ ਬੋਲ ਕੇ ਵੇਖੋ, ਉਹ ਬੋਲ ਕੇ ਵੇਖੋ ਤੇ ਕਰੋ ਬੋਲ ਕੇ ਵੇਖੋ, ਕਿੰਨਾ ਤੁਹਾਡੇ ਗਲੇ ਦੇ ਵਿੱਚ ਮਸਲ ਦਾ ਫਰਕ ਪੈਂਦਾ।
ਓਕੇ। ਉਹ ਬੱਚੇ ਨੂੰ ਐਂ ਲੱਗਦਾ ਕਿ ਸ਼ਾਇਦ ਸਹੀ ਇਹੀ ਹੈ ਜੋ ਬੋਲ ਰਹੇ ਨੇ, ਹਨ।
ਇਹੀ ਸਹੀ ਹੈ। ਦੂਜਾ, ਜਦੋਂ ਬੱਚਾ ਕਈ ਵਾਰੀ ਗਲਤ ਕੰਮ ਕਰਦਾ ਨਾ ਤੇ ਅਸੀਂ ਹੱਸਦੇ ਹਾਂ, ਉਹ ਵੀ ਬੱਚਾ ਸਮਝਦਾ ਕਿ ਮੈਂ ਸਹੀ ਕਰ ਰਿਹਾ।
ਹੂੰ
ਸਾਡੇ ਲਈ ਟੋਣਾ ਸਾਹਿਬ ਕੀ ਹੁੰਦਾ ਕਿ ਵੇਖੋ, ਅਸੀਂ ਗੱਲਬਾਤ ਤੇ ਟੋਣਾ ਸਾਹਿਬ ਅਸੀਂ ਦੋ ਜੀ ਆਪਸ ਵਿੱਚ ਨਹੀਂ ਕਰਦੇ ਹੁਣ,
ਹੂੰ ਬਿਲਕੁਲ।
ਆਪਾਂ ਆਪਸ ਵਿੱਚ ਗੱਲਾਂ ਬਾਤਾਂ ਕਰਕੇ ਲਾਗੇ ਬੱਚਾ ਤੋਂ ਨਵੇਂ ਸ਼ਬਦ ਸਿੱਖਦਾ, ਨਹੀਂ ਤੇ ਉਹ ਲਿਮਟਿਡ ਦੇ ਜਿੰਨੇ ਕੋ ਸੋਸ਼ਲ ਮੀਡੀਆ ਤੇ ਚਾਰ ਗੱਲਾਂ ਉਹਦੀਆਂ ਉਹੀ ਸਿੱਖਦਾ ਸਰ।
ਹੂੰ, ਬਿਲਕੁਲ
ਮੰਨ ਲਓ ਬਾਤਾਂ ਕੌਣ ਸੁਣਾਉਂਦਾ ਘਰਾਂ 'ਚ?
ਬਿਲਕੁਲ।
ਕੋਈ ਕਹਾਣੀ ਕਿਤੇ ਸੁਣਾਈ ਕਿਸੇ ਨੇ ਜਾਂ ਸੁਣੀ ਹੈ?
ਨਹੀਂ, ਅਸੀਂ ਵੀ ਬੱਚਿਆਂ ਤੋਂ ਸਾਨੂੰ ਯਾਦ ਆ, ਸਾਡੀ ਬੇਟੀ ਨਾ ਜਦੋਂ ਛੋਟੀ ਸੀ, ਉਹ ਕਿਤੇ ਪਲੇ ਵਿੱਚ ਗਈ, ਬਹੁਤ ਛੋਟੀ ਸੀ ਉਦੋਂ, ਉਹਨੇ ਸਾਨੂੰ ਰਜਾਈ ਦੀ ਅੰਗਰੇਜ਼ੀ ਅਸੀਂ ਉਦੋਂ ਸਿੱਖੀ, ਕੁਇਲਟ, ਪਤਾ ਨਹੀਂ ਸੀ ਸਾਨੂੰ।
ਹਾਂਜੀ ਹਾਂਜੀ,
ਜਦੋਂ ਤੁਸੀਂ ਬੱਚੇ ਨੂੰ ਐਪਰੀਸ਼ੀਏਟ ਕਰਦੇ ਹੋ ਕਿ ਆਹ ਲਫ਼ਜ਼ ਮੈਂ ਬੱਚੇ ਤੋਂ ਸਿੱਖਿਆ, ਉਹਦੇ 'ਚ ਬੱਚਾ ਹੋਰ ਲੱਭ ਕੇ ਲਿਆਉਂਦਾ, ਹੈ ਨਾ? ਹੈ ਨਾ?
ਬਿਲਕੁਲ ਬਿਲਕੁਲ।
ਕਿਉਂਕਿ ਹਾਂ
ਮਤਲਬ ਤੁਸੀਂ ਆਪ ਸ਼ਾਮ ਨੂੰ ਟੋਣਾ ਸਾਹਿਬ ਬੱਚਿਆਂ ਦੇ ਨਾਲ ਘੰਟਾ 2 ਘੰਟੇ ਬੈਠੋ ਉਹਨਾਂ ਦੇ ਨਾਲ।
ਹਾਂ
ਮਤਲਬ ਹੁਣ ਆਪਾਂ ਆਪ ਤੇ ਬੀਬੀਆਂ ਵੀ ਸੀਰੀਅਲ ਤੇ ਲੱਗੀਆਂ ਹੁੰਦੀਆਂ, ਸਾਡੇ ਵਰਗੇ ਕਿਤੇ ਹੋਰ ਮਾੜਾ ਮੋਟਾ ਆਪਣੇ ਲੱਗੇ ਹੁੰਦੇ, ਤੇ ਬੱਚੇ ਨਾਲ ਜਦੋਂ ਆਪਾਂ ਖੁੱਲਣਾ ਹੀ ਨਹੀਂ ਤੇ ਆਉਣ ਵਾਲਾ ਤੇ ਸਾਡਾ ਸਿਸਟਮ ਤੇ ਟੋਣਾ ਸਾਹਿਬ ਚਲੋ ਦੁੱਖ ਕਈ ਵਾਰੀ ਹੁੰਦਾ ਕਿ ਸਮਾਜ ਤੋਂ ਸਾਡਾ ਮਤਲਬ ਕਈਆਂ ਗੱਲਾਂ ਤੋਂ ਮਾਰ ਖਾ ਰਹੇ ਹਾਂ।
ਹਾਂ, ਸੋ ਹਾਂ, ਸਪੋਜ਼ ਕਰੋ ਤੁਸੀਂ ਕਿਤੇ ਘੁੰਮਣ ਜਾਂਦੇ ਹੋ, ਤੁਸੀਂ ਬੱਚਾ ਤੁਹਾਡਾ YouTube ਤੇ ਲੱਗਿਆ, ਉਹਨੂੰ ਕਹੋ ਯਾਰ ਆਹ ਪਟਿਆਲਾ ਸ਼ਹਿਰ ਆਇਆ, ਇਹਦੀ ਹਿਸਟਰੀ ਕੀ ਆ, ਦੇਖੀ ਜਰਾ ਬੱਚੇ ਦੱਸੀ ਸਾਨੂੰ ਕੀ ਹਿਸਟਰੀ ਹੈ ਇਹਦੀ, ਇੱਥੋਂ ਕੀ ਰੂਟਸ ਨਿਕਲਦੇ ਨੇ। ਉਹ ਜਦੋਂ ਖੋਜੇਗਾ ਤੇ ਉਹ ਤੁਹਾਨੂੰ ਦੱਸੇਗਾ ਤੇ ਉਹਦੀ ਜਾਣਕਾਰੀ 'ਚ ਵੀ ਮਤਲਬ ਇੱਦਾਂ ਢੰਗ ਨਾਲ ਜੇ ਉਹ YouTube ਵੀ ਕਰਦਾ ਨਾ, ਉਹ ਗੇਮਸ ਦੇ ਵਿੱਚ ਲੱਗਿਆ ਹੋਇਆ, ਉਹਨੂੰ ਥੋੜ੍ਹਾ ਜਿਹਾ ਆਪਣੇ ਤੌਰ ਤੇ ਵਰਤਿਆ ਜਾ ਸਕਦਾ ਸਾਈਕੋਲੋਜੀਕਲੀ, ਹੈ ਨਾ?
ਹਾਂਜੀ ਹਾਂ ਬਿਲਕੁਲ, ਉਹ ਤਰੀਕੇ ਨਾਲ ਕੋਈ ਕਰੀਏ, ਪਰ ਆਪਣੇ ਆਪ ਨੂੰ ਵੀ ਸਾਨੂੰ ਫਿਰ ਉਹਦਾ ਹਾਣੀ ਬਣਨਾ ਪੈਣਾ ਨਾ।
ਹਾਂ, ਬਿਲਕੁਲ ਬਿਲਕੁਲ।
ਹਾਂ, ਕੋਈ ਜਿੱਦਾਂ ਕੋਈ ਸਟੋਰੀ, ਜਿੱਦਾਂ ਪਿੱਛੇ ਵੇਖੋ ਤੁਸੀਂ ਨਾਨੇ ਦਾਦਿਆਂ ਤੋਂ ਆਪਾਂ ਕਹਾਣੀਆਂ ਕਿੰਨੀਆਂ ਸੁਣਦੇ ਰਹੇ, ਛੋਟੀਆਂ ਛੋਟੀਆਂ ਕਹਾਣੀਆਂ ਬੱਚਿਆਂ ਨੂੰ ਸੁਣਾਉਣੀਆਂ ਆਪਣੇ ਕਲਚਰ ਬਾਰੇ, ਆਪਣੇ ਮਤਲਬ ਜੋ ਵੀ ਤੁਹਾਡਾ ਵਿਰਸਾ ਵਾ, ਤੇ ਉਹ ਗੱਲਾਂ ਕਰੀਏ, ਆਪੇ ਉਹ ਬੱਚੇ ਨੂੰ ਸ਼ਬਦ ਚੰਗੇ ਵਧੀਆ ਬੋਲ ਕੇ ਸਲੋ ਸਲੋ ਆਪਾਂ ਸਿਖਾਈਏ ਤੇ ਕੁਦਰਤੀ ਗੱਲ ਹੈ ਕਿ ਕਦੀ ਵੀ ਉਹ ਫਿਰ ਸਪੀਚ ਥੈਰੇਪੀਆਂ ਖੋਲ੍ਹਣ ਦੀ ਲੋੜ ਨਹੀਂ ਪੈਣੀ।
ਹੂੰ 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 ਹੂੰ
ਹੁਣ ਕਿੰਨੇ ਸਪੀਚ ਥੈਰੇਪੀਆਂ ਟੋਣਾ ਸਾਹਿਬ ਕਿੰਨੀਆਂ ਖੁੱਲ੍ਹ ਰਹੀਆਂ, ਕਿਉਂਕਿ ਬੱਚੇ ਥਪਕਾ ਕੇ ਬੋਲਦੇ।
ਹੂੰ ਹੂੰ। ਹਾਂ, ਉਹ ਅਸੀਂ ਉਹ ਜਿਵੇਂ ਤੁਸੀਂ ਦੱਸਿਆ ਨਾ ਡਾਕਟਰ ਸਾਹਿਬ ਕਿ ਅਸੀਂ ਉਹਨੂੰ ਸਹੀ ਕੀ ਕਰਨਾ, ਸਗੋਂ ਆਪ ਤੋਤਲਾ ਬੋਲਣ ਲੱਗ ਪੈਂਦੇ ਉਹਨਾਂ ਦੀ ਰੀਤ।
ਅਸੀਂ ਤੇ ਆਪ ਤੋਤਲਾ ਬਾਰੇ ਮੈਂ ਦੇਖੋ ਨਾ, ਮੈਂ ਤੁਹਾਨੂੰ ਟੋਣਾ ਸਾਹਿਬ ਕੱਲ ਹੈਗਾ ਟਾਈਮ ਆਪਣੇ ਕੋਲ, ਮੇਰੇ ਕੋਲ ਕੱਲ੍ਹ ਨਾ ਇੱਕ ਅੰਮ੍ਰਿਤਸਰ ਕਿਸੇ ਨੇ ਸਪੀਚ ਥੈਰੇਪਿਸਟ ਖੋਲ੍ਹਿਆ ਹੋਇਆ, ਤਾਂ ਮੈਨੂੰ ਕਹਿੰਦੇ ਜੀ ਕੋਈ ਪੇਸ਼ੈਂਟ ਹੋਇਆ ਤਾਂ ਭੇਜਿਓ।
ਹਾਂਜੀ ਹਾਂਜੀ ਜੀ। ਹੂੰ ਹੂੰ
ਤੇ ਮੈਂ ਕਿਹਾ ਕਿੰਨੇ ਚਿਰ ਚ ਠੀਕ ਕਰ ਦਿੰਦੇ ਜੀ?
ਹੂੰ
ਕਹਿੰਦਾ ਜੀ ਇਹ ਤੇ ਪੇਰੈਂਟਸ ਤੇ ਡਿਪੈਂਡ ਕਰਦਾ।
ਹੂੰ ਹੂੰ
ਤੇ ਮੈਂ ਕਿਹਾ ਤੁਸੀਂ ਪੈਸੇ ਕਾਹਦੇ ਲੈਣੇ ਆ?
ਹੂੰ
ਮੈਂ ਕਿਹਾ ਤੁਸੀਂ ਕਹਿੰਦੇ ਜੀ 5000 ਰੁਪਇਆ ਮਹੀਨੇ ਦਾ ਲੈਣਾ, ਤੇ ਜੇ ਪੇਰੈਂਟਸ ਨੇ ਠੀਕ ਕਰਨਾ, ਮੈਂ ਪੇਰੈਂਟਸ ਨੇ ਤੇ ਵਿਗਾੜਿਆ ਹੋਇਆ। ਮੈਂ ਕਿਹਾ ਜੇ ਪੇਰੈਂਟਸ ਨੂੰ ਇੰਨੀ ਸਿਆਣੇ ਹੋ ਜਾਣ ਤੇ ਫਿਰ ਤੁਹਾਡੇ ਕੋਲ ਆਉਣ ਦੀ ਲੋੜ ਹੀ ਨਹੀਂ।
ਹੂੰ, ਸਹੀ ਗੱਲ। ਹਾਂ, ਅਸੀਂ ਜਦੋਂ ਲੋਰੀਆਂ ਦਿੰਦੇ ਆ ਨਾ, ਲੋਰੀਆਂ 'ਚ ਹੀ ਤੋਤਲਾਪਣ ਲਿਆਉਂਦੇ ਹਾਂ ਅਸੀਂ, ਉਹ ਆਪੇ ਤੋਤਲੇ ਬੋਲਣਗੇ।
ਹਾਂ ਮਤਲਬ ਤੁਸੀਂ ਖੜਕ ਕੇ ਬੋਲੋ, ਜੋ ਤੁਹਾਡੀ ਨਾਰਮਲ ਆਪਣਾ ਫਲੋ ਹੈਗਾ ਉਸ ਭਾਸ਼ਾ ਦੇ ਵਿੱਚ ਗੱਲ ਕਰੀਏ ਤੇ ਇਹ ਚੀਜ਼ਾਂ ਤੇ ਮਤਲਬ ਆਦਤ ਹੀ ਤਾਂ ਉਹ ਜੀਭ ਦੇ ਮਸਲ ਨੂੰ ਤੁਸੀਂ ਖੁੱਲ੍ਹਣ ਨਹੀਂ ਦੇਣਾ, ਡਿਵੈਲਪ ਹੀ ਨਹੀਂ ਹੋਣਾ ਉਹਨਾਂ ਨੂੰ।
ਅੱਛਾ, ਸਾਡੀ ਫੈਮਿਲੀ 'ਚ ਨਾ ਡਾਕਟਰ ਸਾਹਿਬ ਦੋ ਬੱਚੇ ਬਜ਼ੁਰਗਾਂ ਕੋਲ ਪਲੇ ਆ। ਇੱਕ ਸਾਡੀ ਦੋਹਤਰੀ ਹੈ, ਉਹ ਆਪਣੀ ਦਾਦੀ ਮਾਂ ਕੋਲ ਜ਼ਿਆਦਾ ਰਹੀ ਹੈ, ਉਹ ਆਪਾਂ ਕਹੂਗੀ, ਆਪਾਂ ਫਿਰ ਉੱਥੇ ਗਏ।
ਹਾਂਜੀ,
ਮਤਲਬ ਜਿਹੜਾ ਬੱਚਾ ਬਜ਼ੁਰਗਾਂ ਕੋਲ ਪਲਿਆ ਉਹ ਮਤਲਬ ਬਜ਼ੁਰਗਾਂ ਦੀ ਗੱਲਬਾਤ ਜ਼ਿਆਦਾ ਸਿੱਖਦਾ ਮਾਪਿਆਂ ਦੇ ਨਾਲੋਂ।
ਬਿਲਕੁਲ ਜੀ, ਬਿਲਕੁਲ। ਮਤਲਬ ਤੁਹਾਨੂੰ ਸਭ ਇੰਟਰਸਟ ਤੇ ਡਿਪੈਂਡ ਕਰਦਾ ਕਿ ਬੱਚੇ ਨੂੰ ਜੇ ਮੰਨ ਲਓ ਜਿਵੇਂ ਮੇਰਾ ਛੋਟਾ ਕਾਕਾ ਵੱਡਾ ਤੇ ਚਲੋ ਨਾਨਕੇ ਜਵਾਨ ਆਇਆ, ਛੋਟੇ ਛੋਟੇ ਹੁੰਦੇ ਨੂੰ ਮੇਰੇ ਸਹੁਰਾ ਸਾਹਿਬ ਲੈ ਗਏ ਸੀ, ਉਹ ਵਾਈਫ ਮੇਰੇ ਇਕੱਲੇ ਸੀ ਤੇ ਉਹ 10 ਕੁ ਮਹੀਨੇ ਉਹਨੂੰ ਚਲੋ ਉਹਦੇ ਵੀ ਜੱਟਾਂ ਵਾਲੀਆਂ ਆਦਤਾਂ ਹੀ ਆ ਪਿਓਰ ਆਪਣੀਆਂ।
ਹੂੰ ਹੂੰ
ਤੇ ਜਿਹੜਾ ਛੋਟਾ ਵਾ ਇਹਨੇ ਨਾ ਮੈਨੂੰ ਜਦੋਂ ਇਹਨੇ ਮੈਨੂੰ ਰੋਜ਼ ਆਖਣਾ, ਪਾਪਾ ਇੱਕ ਸਟੋਰੀ ਸੁਣਾਓ।
ਹੂੰ ਹੂੰ
ਮੈਂ ਉਹਨੂੰ ਸਟੋਰੀਆਂ ਸਾਡੇ ਵਰਗਿਆਂ ਨੂੰ ਕੀ ਉਹ ਪਿੰਡਾਂ ਦੇ ਆਖਣਾ ਵੀ ਆਪਾਂ ਡੌਗੀ ਰੱਖਿਆ ਹੁੰਦਾ ਸੀ, ਉਹ ਏਦਾਂ ਸੀ ਏਦਾਂ ਸੀ। ਅਗਲੇ ਦਿਨ ਇਹਨੇ ਫਿਰ, ਪਾਪਾ ਚਲ ਦੋ ਸੁਣਾਓ ਫਿਰ ਅੱਜ। ਉਹ ਨਾਲੇ ਮੈਂ ਇਹਨੂੰ ਥੋੜੇ ਲੋਰੀਆਂ ਦੇ ਦੇ ਵਿੱਚ ਆਪਣੇ ਉਠਾਲ ਕੇ ਲੱਤਾਂ ਬਾਹਾਂ ਤੇ ਇਹਦੀਆਂ ਲਾਇਆ ਕਰਨੀਆਂ, ਨਾਲੇ ਇਹਨੂੰ ਸਟੋਰੀਆਂ, ਉਹ ਸਭ ਸ਼ਬਦ ਉਹਨੂੰ ਨਿੱਕੇ ਨਿੱਕੇ ਪੰਜਾਬੀ ਦੇ ਯਾਦ।
ਹੂੰ ਹੂੰ।
ਤੇ ਜਦੋਂ ਆਪਾਂ ਫਿਰ ਉਹ ਲਾਡ ਪਿਆਰ ਨਾਲ ਉਹ ਜਿਹੀਆਂ ਗੱਲਾਂ ਕਰਾਂਗੇ ਤਾਂ ਬੱਚੇ ਤੇ ਫਿਰ ਉਹਨਾਂ ਕੀ ਕੰਮ ਕਰਨਾ।
ਹਾਂ, ਧਰਮ ਦੀਆਂ ਕਹਾਣੀਆਂ ਬੜਾ ਕੁਛ ਆਉਂਦਾ ਹੈ, ਮਤਲਬ ਉਹ ਪੰਜ ਤੰਤਰ ਦੀਆਂ ਕਹਾਣੀਆਂ।
ਬਹੁਤ ਕੁਛ ਹੈਗਾ ਜੀ, ਸਟੋਰੀਆਂ ਬੜੀਆਂ ਕਈ ਤਰ੍ਹਾਂ ਦੀਆਂ ਸਟੋਰੀਆਂ ਨੇ ਜਿਹੜੀਆਂ ਚੱਲਦੀਆਂ ਪਈਆਂ ਨੇ।
ਹੂੰ ਹੂੰ
ਤੇ ਉਹ ਸਾਰੀਆਂ ਉਹਨੂੰ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਉਹ ਜਿਹੜੇ ਟੈਸਟ ਦਿੰਦਾ ਉਹ ਕਲੀਅਰ ਕਰ ਲੈਂਦਾ, ਇੰਟੈਲੀਜੈਂਟ, ਉਹਦੇ ਉੱਤੇ ਬਹੁਤਾ ਬੋਝ ਵੀ ਨਹੀਂ ਪਾਇਆ ਮੈਂ ਪੜ੍ਹਨ ਦਾ ਵੀ ਏਦਾਂ ਹੀ ਕਰਨਾ ਜਾਂ ਏਦਾਂ ਹੀ ਕਰਨਾ।
ਹੂੰ ਹੂੰ
ਸਬਜੈਕਟ ਵੀ ਜਦੋਂ ਉਹਨੇ ਮੈਟ੍ਰਿਕ ਕੀਤੀ ਹੈ, ਮੈਂ ਕਿਹਾ ਕਾਕਾ ਤੇਰੀ ਇੱਛਾ ਵਾ, ਜੋ ਸਬਜੈਕਟ ਤੈਨੂੰ ਚੰਗੇ ਲੱਗਦੇ ਨੇ ਉਹ ਰੱਖ ਲੈ।
ਹੂੰ ਹੂੰ।
ਜ਼ਰੂਰੀ ਨਹੀਂ ਕਿ ਮੈਡੀਕਲ ਹੀ ਪੜ੍ਹਨਾ, ਡਾਕਟਰ ਹੀ ਬਣਨਾ, ਇੰਜੀਨੀਅਰ ਹੀ ਬਣਨਾ। ਚਲੋ ਉਹਨੇ ਮੈਡੀਕਲ ਲੈ ਲਿਆ, ਆਪਣੀ ਇੱਛਾ ਨਾਲ ਲਿਆ।
ਜੀ।
ਤੇ ਜਿੰਨਾ ਕੁ ਵੀ ਉਹ ਮਤਲਬ ਵੇਖੋ ਤੋਂ 1.5 ਕਿਲੋਮੀਟਰ ਸਕੂਲ ਸੀ ਸਾਡੇ ਘਰ ਤੋਂ, ਤੇ Tiwana ਸਾਹਿਬ ਸ਼ੁਰੂ ਤੋਂ ਤੁਰ ਕੇ ਗਿਆ ਤੇ ਤੁਰ ਕੇ ਆਇਆ ਤੇ ਪੂਰਾ ਸਟਰੋਂਗ ਬਣਿਆ।
ਹੂੰ ਹੂੰ। ਜੀ।
ਨਹੀਂ ਤੇ ਚਲੋ ਵਾਹਿਗੁਰੂ ਦੀ ਕਿਰਪਾ ਸੀ, ਭਾਵੇਂ ਅਸੀਂ ਗੱਡੀ ਲਵਾ ਦਿੰਦੇ ਪੱਕਾ ਹੀ ਆਪਣੇ ਡਰਾਈਵਰ ਛੱਡ ਆਇਆ ਕਰਦਾ ਉਹਨੂੰ।
ਹੂੰ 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 ਹੂੰ।
ਉਹ ਕਈ ਤਰ੍ਹਾਂ ਦੇ ਵੇਖੋ ਹੁਣ ਉਹਦੇ ਡਰ ਤੁੱਕੇ ਦੂਰ ਹੋਏ, ਜਿੱਥੇ ਮਰਜ਼ੀ ਉਹਨੂੰ ਕੋਈ ਟੈਨਸ਼ਨ ਹੀ ਨਹੀਂ ਹੈਗੀ,
ਹਾਂ, ਔਰ ਫਿਰ ਉਹਦੇ 'ਚ ਇਕੱਲਿਆਂ ਵਿਚਰਨ ਦਾ ਹੌਸਲਾ ਬਣਦਾ ਹੈ। ਹੂੰ
ਹੌਸਲਾ ਬਣ ਗਿਆ ਉਹਦਾ। ਫਿਰ ਉਹਨੂੰ ਪਿੰਡ ਵੀ ਮਤਲਬ 10-15 ਦਿਨ ਬਾਅਦ ਉਹਨੇ ਆਪਣੇ ਦਾਦੇ ਨਾਲ ਪਿੰਡ ਜਾਣਾ।
ਹੂੰ ਹੂੰ ਹੂੰ।
ਪਿੰਡ ਦਾ ਮਾਹੌਲ ਜਿਹੜਾ ਜੱਟਾਂ ਜ਼ਮੀਂਦਾਰਾਂ ਦੇ ਘਰਾਂ ਦਾ ਜੋ ਹੁੰਦਾ ਉਹ ਵੀ ਸਾਰਾ ਉਹਨੇ ਦੇਖਣਾ, ਜ਼ਮੀਨਾਂ ਦੇ ਵਿੱਚ ਕਿਵੇਂ ਕੰਮ ਕਰਦੇ ਆ, ਕਿੱਦਾਂ, ਉਹ ਸਾਰੀਆਂ ਚੀਜ਼ਾਂ ਦਾ ਉਹਨਾਂ ਨੂੰ ਪਤਾ ਹੈਗਾ।
ਜੀ।
ਤੇ ਜੇ ਅੰਦਰ ਹੀ ਵਾੜ ਛੱਡਾਂਗੇ ਤੇ ਟੀਵੀ ਤੇ ਲਾ ਛੱਡਾਂਗੇ ਤੇ ਫਿਰ ਐਵੇਂ ਹੀ ਚੱਲਣਾ।
ਬਿਲਕੁਲ ਬਿਲਕੁਲ doctor Sahib, thank you, thank you sir, thank you, thank you.
okay ਜੀ।
So ਬਿਲਕੁਲ ਦੋਸਤੋ, ਆਪਣਾ ਇਹ ਜਿਹੜਾ ਮੁਸਤਕਬਲ ਹੈ, ਬੱਚੇ ਨੇ ਜਿਹੜਾ ਭਵਿੱਖ ਹੈ, ਜ਼ਰੂਰ ਉਸ ਦੇ ਬਾਰੇ ਸੁਚੇਤ ਹੋਈਏ। ਡਾਕਟਰ ਸਾਹਿਬ ਨੇ ਬਹੁਤ ਪਤੇ ਦੀ ਗੱਲ ਆਖੀ ਕਿ ਬੱਚਿਆਂ ਨਾਲ ਆਪ ਤੋਤਲੀ ਗੱਲ ਨਾ ਕਰੀਏ, ਨਹੀਂ ਤਾਂ ਉਹ ਤੋਤਲੀ ਗੱਲ ਹੀ ਕਰਨ ਲੱਗ ਜਾਣਗੇ, ਉਹਨਾਂ ਨੂੰ ਲੱਗੇਗਾ ਕਿ ਕੋਲੀ ਠੀਕ ਹੈ, ਕੌਲੀ ਠੀਕ ਨਹੀਂ ਹੈ, ਹੈ ਨਾ। ਸੋ ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਬਦਲਣਾ ਪਏਗਾ ਬੱਚਿਆਂ ਨੂੰ ਸਿੱਖਿਅਤ ਕਰਨ ਵਾਸਤੇ।